ਸਤਿ ਸ਼੍ਰੀ ਅਕਾਲ ਜੀ। ਤਿਉਹਾਰ ਜਿਹੜੇ ਤੁਹਾਡੇ ਜੀਵਨ 'ਚ ਖੁਸ਼ੀਆਂ ਲੈ ਕੇ ਆਉਂਦੇ ਨੇ। ਵੱਖ-ਵੱਖ ਤਰ੍ਹਾਂ ਦੇ ਸਾਡੇ ਦੇਸ਼ ਦੇ ਵਿੱਚ ਤਿਉਹਾਰ ਮਨਾਏ ਜਾਂਦੇ ਨੇ ਤੇ ਬਹੁਤ ਸਾਰੇ ਤਿਉਹਾਰਾਂ ਦਾ ਮਕਸਦ ਜਿਹੜਾ ਇੱਕੋ ਹੀ ਹੈ ਕਿ ਅਸੀਂ ਖੁਸ਼ੀਆਂ ਦੇ ਵਿੱਚ, ਖੇੜਿਆਂ ਦੇ ਵਿੱਚ ਰਹੀਏ, ਅਸੀਂ ਉਸ ਰੱਬ ਦੀ ਉਸਤਤ ਕਰੀਏ। ਉਸ ਉਸਤਤ ਦੇ ਵਿੱਚੋਂ ਸਾਡੇ ਜਿਹੜੇ ਪਰਿਵਾਰ ਨੇ, ਸਾਡਾ ਦੇਸ਼ ਹੈ, ਸਾਡਾ ਸੂਬਾ ਜਿਹੜਾ ਹੈ, ਸਾਡੇ ਸ਼ਹਿਰ ਨੇ, ਸਾਡੇ ਮੁਹੱਲੇ ਨੇ, ਸਾਡੇ ਨਗਰ ਦੇ ਨਿਵਾਸੀ ਨੇ, ਸਾਰੇ ਬਹੁਤ ਖੁਸ਼ੀਆਂ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ, ਸਭ ਦੇ ਪਰਿਵਾਰਾਂ ਵਿੱਚ ਵਾਧਾ ਹੋਵੇ। ਤੇ ਐਵੇਂ ਹੀ ਦੀਵਾਲੀ ਜਿਹੜਾ ਹੈ ਉਹ ਦੀਵਿਆਂ ਦਾ ਤਿਉਹਾਰ, ਬੰਦੀ ਛੋੜ ਦਿਵਸ, ਵਿਸ਼ਵਕਰਮਾ ਡੇ, ਇਹ ਸਾਰੇ ਤਿਉਹਾਰ ਜਿਹੜੇ ਨੇ ਸਾਡੇ ਗੁਰੂਆਂ ਦੀ, ਸਾਡੇ ਪੀਰਾਂ ਪੈਗੰਬਰਾਂ ਦੀ, ਸਾਡੇ ਜਿਹੜੀਆਂ ਜਿੱਤ ਦਾ ਪ੍ਰਤੀਕ, ਇਹ ਇਸ ਖੁਸ਼ੀਆਂ ਦੇ ਵਿੱਚ ਮਨਾਏ ਜਾਂਦੇ ਨੇ। ਤੇ ਮੈਂ ਆਪਣੇ ਵੱਲੋਂ ਸਾਰੀ ਦੇਸ਼ ਦੇ ਨਿਵਾਸੀਆਂ ਨੂੰ, ਸਾਡੇ ਸੂਬੇ ਦੇ, ਸਾਡੇ ਸ਼ਹਿਰ ਦੇ, ਸਾਡੇ ਮੁਹੱਲੇ ਦੇ, ਸਾਡੇ ਦੋਸਤਾਂ ਮਿੱਤਰਾਂ ਸਭ ਨੂੰ ਜਿਹੜਾ ਇਹ ਖੁਸ਼ੀਆਂ ਤੇ ਖੇੜਿਆਂ ਦਾ ਤਿਉਹਾਰ ਜਿਹੜੇ ਨੇ, ਦੀਵਾਲੀ ਦੀਆਂ, ਵਿਸ਼ਵਕਰਮਾ ਡੇ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈ ਦਿੰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਡਾ ਪੰਜਾਬ, ਸਾਡੇ ਕਿਸਾਨ, ਸਾਡਾ ਮਜ਼ਦੂਰ, ਸਾਡੇ ਕਾਰੋਬਾਰੀ ਜਿਹੜੇ ਨੇ ਉਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਸਾਡਾ ਦੇਸ਼, ਸਾਡਾ ਸੂਬਾ ਜਿਹੜਾ ਉਹ ਤਰੱਕੀਆਂ ਮਾਣੇ ਤੇ ਸਭ ਤੇ ਮਿਹਰਾਂ ਭਰਿਆ ਹੱਥ ਰੱਖੇ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਨਾਲ ਹੀ ਮੈਂ ਇਹ ਵੀ ਚਾਹੂੰਗਾ ਕਿ ਜਿਹੜਾ ਸਮਾਂ ਜਿਹੜਾ ਹੈ, ਆਉਣ ਵਾਲਾ ਸਮਾਂ, ਜਿਵੇਂ ਅੱਜ ਦੇ ਹਾਲਾਤ ਨੇ, ਸਾਡਾ ਜਿਹੜਾ ਐਨਵਾਇਰਮੈਂਟ ਹੈ, ਕੁਦਰਤ ਜਿਹੜੀ ਹੈ ਸਾਡੀ, ਉਹਦੇ ਨਾਲ ਕਿਤੇ ਨਾ ਕਿਤੇ ਖਿਲਵਾੜ ਹੋ ਰਿਹਾ ਹੈ। ਕੋਸ਼ਿਸ਼ ਕਰੋ ਕਿ ਗ੍ਰੀਨ ਦੀਵਾਲੀ ਮਨਾਈਏ। ਪਟਾਕੇ ਚਲਾਉਣਾ ਸਾਡੇ ਬੱਚਿਆਂ ਦਾ, ਸਾਡੇ ਮਨ ਦੇ ਚਾਅ ਹੁੰਦੇ ਨੇ। ਅਸੀਂ ਵੀ ਬਹੁਤ ਛੋਟੇ ਹੁੰਦੇ ਆਪਾਂ ਸਾਰਿਆਂ ਨੇ ਚਲਾਏ ਨੇ, ਪਰ ਜਿੰਨੇ ਥੋੜ੍ਹੇ ਕਿਤੇ ਆਪਾਂ ਗਿਣਤੀ ਚਲਾ ਸਕੀਏ, ਕੋਸ਼ਿਸ਼ ਕਰੀਏ ਕਿ ਪੋਲਿਊਸ਼ਨ ਤੋਂ ਬਚੀਏ ਤੇ ਤਾਂ ਕਿ ਜਿਹੜਾ ਸਾਡਾ ਜਿਹੜਾ ਇਹ ਸ਼ਹਿਰ ਹੈ, ਸਾਡਾ ਆਲਾ ਦੁਆਲਾ ਜਿਹੜਾ ਉਹ ਖੁਸ਼ਹਾਲ ਰਹੇ, ਜਿਹੜਾ ਬਿਮਾਰੀ ਮੁਕਤ ਰਹੇ। ਹਮੇਸ਼ਾ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਜਿਹੜਾ ਤਿਉਹਾਰ ਹੈ, ਅਗਲੇ ਤਿਉਹਾਰ ਤੱਕ ਸਭ ਦੇ ਖੁਸ਼ੀਆਂ ਦੇ ਖੇੜਿਆਂ ਦੇ ਵਿੱਚ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ। ਸਭ ਨੂੰ ਫੇਰ ਬਹੁਤ ਬਹੁਤ ਦੀਵਾਲੀ ਦੀਆਂ, ਵਿਸ਼ਵਕਰਮਾ ਡੇ ਦੀਆਂ, ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ।